ਸੰਤ ਤੇ ਸਿਪਾਹੀ ਦੀਆਂ ਜੇ ਉਦਾਹਰਨਾਂ ਸਿੱਖੀ ਵਿੱਚੋਂ ਲੈਣੀਆਂ ਹੋਣ ਤਾਂ ਤੁਸੀਂ ਕਿਤੇ ਨਵਾਬ ਕਪੂਰ ਸਿੰਘ ਦਾ ਜ਼ਿਕਰ ਕਰ ਸਕਦੇ ਹੋ ਵੀ ਇੱਕ ਹੱਥ ਵਿੱਚ ਬਾਟਾ ਹੈ ਤੇ ਇੱਕ ਹੱਥ ਵਿੱਚ ਤਲਵਾਰ ਹੈ। ਜਦੋਂ ਕੋਈ ਝੁੱਕ ਕੇ ਆਉਂਦਾ ਹੈ ਤੇ ਅੰਮ੍ਰਿਤ ਦੀ ਮੰਗ ਕਰਦਾ, ਉਹਨੂੰ ਬਾਟੇ 'ਚੋਂ ਅੰਮ੍ਰਿਤ ਛਕਾਇਆ ਜਾਂਦਾ ਹੈ, ਤੇ ਜਦੋਂ ਕੋਈ ਚੜ੍ਹ ਕੇ ਆਉਂਦਾ ਉਹਦੇ ਨਾਲ ਫਿਰ ਤਲਵਾਰ ਨਾਲ ਦੋ ਦੋ ਹੱਥ ਕੀਤੇ ਜਾਂਦੇ ਹੈ। ਸਰਦਾਰ ਹਰੀ ਸਿੰਘ ਭੰਗੀ ਦਾ ਜ਼ਿਕਰ ਕਰ ਸਕਦੇ ਹਾਂ। ਹਰ ਵਕਤ ਹੀ ਬਾਟਾ ਕਹਿੰਦੇ ਨਾਲ ਰੱਖਦੇ ਸਨ ਸਰਦਾਰ ਜੀ, ਹਰ ਵਕਤ ਬਾਟਾ। ਤੇ ਰਾਹ ਵਿੱਚ ਜਾਂਦਾ ਜਾਂਦਿਆਂ ਵੀ ਕੋਈ ਮਿਲ ਜਾਂਦਾ ਨਾ ਤੇ ਉਹਨੂੰ ਕਨਵਿੰਸ ਕਰਦੇ, ਉਹਨੂੰ ਪ੍ਰਭਾਵਿਤ ਕਰਦੇ, ਭਾਈ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ। ਕਹਿਣ ਲੱਗੇ ਅੰਮ੍ਰਿਤ ਤੋਂ ਬਿਨਾਂ ਮੁਕਤੀ ਨਹੀਂ। ਤੇ ਕਹਿਣ ਲੱਗੇ ਜਦੋਂ ਕੋਈ ਕਹਿੰਦਾ ਜੀ ਜੇ ਅੰਮ੍ਰਿਤ ਤੋਂ ਬਿਨਾਂ ਮੁਕਤੀ ਨਹੀਂ, ਮੈਨੂੰ ਅੰਮ੍ਰਿਤ ਛਕਾ ਦਿਓ, ਕਹਿੰਦੇ ਜਿੱਥੇ ਤੁਰਿਆ ਜਾਂਦਾ ਮਨੁੱਖ ਅੰਮ੍ਰਿਤ ਦੀ ਮੰਗ ਕਰਦਾ, ਉੱਥੇ ਪੰਜ ਇਕੱਠੇ ਹੋ ਕੇ ਪੰਜਾਂ ਨੂੰ ਇਕੱਠੇ ਕਰਕੇ ਉੱਥੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਅੰਮ੍ਰਿਤ ਸੰਚਾਰ ਕੀਤਾ ਜਾਂਦਾ ਸੀ। ਤੇ ਸਿਪਾਹੀ ਇਸ ਤਰ੍ਹਾਂ ਦੇ, ਸਰਦਾਰ ਹਰੀ ਸਿੰਘ ਭੰਗੀ ਸੰਤ ਤਾਂ ਇਸ ਤਰ੍ਹਾਂ ਦਾ ਕਿ ਤੁਰਿਆ ਜਾਂਦਾ ਕਿਸੇ ਨੂੰ ਅੰਮ੍ਰਿਤ ਛਕਾ ਦੇਵੇ, ਤੇ ਸਿਪਾਹੀ ਸਿਪਾਹੀ ਇਸ ਤਰ੍ਹਾਂ ਦਾ ਦੁਨੀਆ ਦੀ ਸਭ ਤੋਂ ਵੱਡੀ ਤੋਪ ਤੀਕਰੇ ਆਤਿਸ਼ਬਾਰ, ਤੋਪ ਦਾ ਨਾਂ ਸੀ ਤੀਕਰੇ ਆਤਿਸ਼ਬਾਰ, ਤੋਪੇ ਜਮਜਮਾ, ਜਿਹੜੀ ਬਾਅਦ ਵਿੱਚ ਜਿਹੜੀ ਹੈਗੀ ਆ ਉਹ ਅੰਗਰੇਜ਼ ਵੀ ਲਿਜਾਣ ਦੇ ਵਿੱਚ ਯਤਨਸ਼ੀਲ ਸੀ ਪਰ ਲਿਜਾ ਨਹੀਂ ਸਕੇ। ਦੁਨੀਆ ਦੀ ਸਭ ਤੋਂ ਵੱਡੀ ਤੋਪ ਜਿਹੜੀ ਅਹਿਮਦ ਸ਼ਾਹ ਅਬਦਾਲੀ ਨੇ ਬਣਵਾਈ ਸੀ, ਤੇ ਤੁਹਾਨੂੰ ਪਤਾ ਉਹ ਤੋਪ ਕਿਹਨੇ ਖੋਹੀ ਸੀ? ਕਿਸੇ ਤੋਂ ਛੋਟਾ ਮੋਟਾ ਹਥਿਆਰ ਖੋਹ ਲੈਣਾ ਤਾਂ ਫਿਰ ਛੋਟੀ ਗੱਲ ਆ ਨਾ। ਉਹ ਤੋਪ ਭੰਗੀ ਮਿਸਲ ਦੇ ਸਰਦਾਰਾਂ ਨੇ ਖੋਹ ਲਈ ਸੀ, ਸਰਦਾਰ ਹਰੀ ਸਿੰਘ ਭੰਗੀ ਦੀ ਅਗਵਾਈ ਦੇ ਵਿੱਚ। ਹੁਣ ਇਸ ਤੋਂ ਮਾਣ ਵਾਲੀ ਗੱਲ ਕੀ ਹੋ ਸਕਦੀ ਹੈ ਬਈ, ਵੀ ਕੋਈ ਇਹੋ ਜਿਹੀ ਕੌਮ ਵੀ ਹੈਗੀ ਜਿਹੜੀ ਦੂਜੀ ਫੌਜ ਤੋਂ, ਤੇ ਉਹ ਵੀ ਫੌਜ ਕੋਈ ਆਮ ਫੌਜ ਨਹੀਂ, ਜਿਹੜੀ ਫੌਜ ਦੁਨੀਆ ਦੀ ਵੱਡੀਆਂ ਫੌਜਾਂ ਦੇ ਵਿੱਚੋਂ ਇੱਕ ਹੈ, ਜਿਨ੍ਹਾਂ ਨੇ ਮਿਡਲ ਏਸ਼ੀਆ ਤੱਕ ਆਪਣਾ ਜਿਹੜਾ ਹੈਗਾ ਸਿੱਕਾ ਜਮਾਇਆ, ਜਿਨ੍ਹਾਂ ਦਾ ਝੰਡਾ ਝੂਲਦਾ ਸੀ, ਤੇ ਉਹਨਾਂ ਤੋਂ ਖੋਹੀ ਤੋਪ ਤੀਕਰੇ ਆਤਿਸ਼ਬਾਰ। ਤੇ ਇਹ ਉਹੀ ਤੋਪ ਹੈ ਜਿਹਨੇ ਮੁਲਤਾਨ ਦੇ ਕਿਲੇ ਦੀ ਕੰਧ ਤੋੜੀ ਸੀ। ਇਹ ਉਹੀ ਤੋਪ ਹੈ ਜਿਹੜੀ ਤੋਪ ਜਿਹੜੀ ਤੋਪ ਨੇ ਜਿਹੜਾ ਹੈਗਾ ਉਹ ਉਹਦਾ ਪਹੀਆ ਟੁੱਟ ਗਿਆ ਸੀ ਤੇ ਜਿਹਨੂੰ ਮੋਢਾ ਲਾ ਲਾ ਕੇ ਸਿੱਖਾਂ ਨੇ ਆਪਣੀ ਬਹਾਦਰੀ ਦੇ ਜੌਹਰ ਦਿਖਾਏ ਸੀ। ਇਹ ਉਹੀ ਤੋਹਫ ਹੈ। ਸਰਦਾਰ ਸਾਧੂ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਗੱਲ ਕਹੀ ਸੀ, ਕਹਿਣ ਲੱਗੇ ਮਹਾਰਾਜਾ ਰਣਜੀਤ ਸਿੰਘ ਜੇ ਕਿਲੇ ਦੀ ਕੰਧ ਨਹੀਂ ਟੁੱਟਦੀ ਤਾਂ ਜਿਨ੍ਹਾਂ ਨੇ ਉਹ ਕਿਲਾ ਬਣਾਇਆ ਉਹਨਾਂ ਦੀ ਬਣਾਈ ਹੋਈ ਤੋਪ ਦੇ ਨਾਲ ਹੀ ਉਹਨਾਂ ਦਾ ਕਿਲਾ, ਜਿਹਨੂੰ ਕਹਿੰਦੇ ਨੇ ਵੀ ਉਹਨਾਂ ਦਾ ਸਿਰ ਤੇ ਉਹਨਾਂ ਦੀਆਂ ਜੁੱਤੀਆਂ। ਕਿਲੇ ਦੀ ਫਸੀਲ ਅਠਾਰਾਂ ਮੀਟਰ ਸੀ, ਜਿਹਨੂੰ ਅਸੀਂ ਅੱਜ ਦੇ ਰੂਪ ਦੇ ਵਿੱਚ ਕਹਿ ਦਈਏ ਜਿਹੜੇ ਦਰਬਾਰ ਸਾਹਿਬ ਵਿੱਚ ਤੁਸੀਂ ਬੈਠੇ ਹੋ ਨਾ, ਇਹਦੀ ਚੌੜਾਈ ਬਵੰਜਾ ਕੁ ਫੁੱਟ ਹੈ ਲਗਭਗ ਅੰਦਰੋਂ। ਏਡੀ ਚੌੜੀ ਕੋਈ ਕੰਧ ਹੋਵੇ, ਏਡੀ ਚੌੜੀ ਕੰਧ ਸੀ। ਤੇ ਉਸ ਕੰਧ ਦੇ ਉੱਤੇ ਜਿਹੜਾ ਹੈਗਾ ਗੋਲੇ ਦਾਗਣੇ ਸਨ, ਤੇ ਲਗਾਤਾਰ ਉਹ ਕਹਿੰਦੇ ਸੀ ਵੀ ਇੱਕ ਸੌ ਗੋਲਾ ਦਾਗਿਆ ਗਿਆ ਤਾਂ ਕਿਲੇ ਦੀ ਕੰਧ ਜਿਹੜੀ ਹੈਗੀ ਆ ਉਹ ਟੁੱਟ ਜਾਏਗੀ।